Dithe Sabhe Thhao Nahi Tudh Jehiaa, Dithe Sabhe Thhao Nahi Tudh Jehiaa, Dithe Sabhe Thhao Dithe Sabhe Thhao Nahi Tudh Jehiaa, Dithe Sabhe Thhao Nahi Tudh Jehiaa, Dithe Dithe Sabhe Thhao Nahi Tudh Jehiaa, Dithe Sabhe Thhao। ਉਸ ਥਾਵੇਂ ਆਣ ਪੁੱਜੇ ਜਿਸ ਥਾਂ ਜਿਹਾ ਹੋਰ ਥਾਂ ਕੋਈ। ਜਿਸ ਵੇਲੇ ਆ ਕੇ ਦਰਸ਼ਨ ਕੀਤੇ ਪੰਜਵੇਂ ਪਾਤਸ਼ਾਹ ਦੇ, ਤਨ ਮਨ ਸੀਤਲ ਹੋ ਗਿਆ। ਜਿਉਂ ਖੜੋਤੇ ਤੱਕਣ ਲੱਗੇ, ਬਸ ਤੱਕੀ ਗਏ ਤੱਕੀ ਗਏ। ਸਾਹਿਬ ਨੇ ਨਜ਼ਰ ਕੀਤੀ, ਆਓ ਭਈ ਬੈਠੋ, ਕਿਆ ਦੇਖਦੇ ਹੋ? ਆਖਿਆ ਜੀ ਸਾਰਾ ਜਗਤ ਭਰਮਦੇ ਆਏ ਹਾਂ, ਤੈਨੂੰ ਲੱਭਦੇ ਫਿਰਦੇ ਸਾਂ, ਅੱਜ ਲੱਭੇ। ਰਹਿਓ ਸੰਤ ਹਉ ਟੋਲ, ਸਾਧ ਬਥੇਰੇ ਡਿੱਠੇ। ਨਿਮਰਤਾ ਵਾਲਾ ਲੱਭਦੇ ਸਾਂ ਜੋ ਨਿਮਰਤਾ ਦੀ ਪੜ੍ਹਾਈ ਪੜ੍ਹਾਵੇ, ਸਾਡੇ ਅੰਦਰੋਂ ਹਉਮੈ ਕੱਢੇ, ਸਾਡੇ ਅੰਦਰ ਨਿਮਰਤਾ ਦੀ ਦਾਤ ਪਾਵੇ। ਤੋ ਲੱਭਦਿਆਂ ਲੱਭਦਿਆਂ ਫਿਰਦਿਆਂ ਫਿਰਦਿਆਂ ਸੰਸਾਰ ਵਿੱਚ ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ। ਇਹ ਵੇਲਾ ਧੰਨ ਹੈ ਜਿਸ ਵੇਲੇ ਆਣ ਕੇ ਤੇਰਾ ਦਰਸ਼ਨ ਕੀਤਾ। ਰਹਿਓ ਸੰਤ ਹਉ ਟੋਲ, ਸਾਧ ਬਥੇਰੇ ਡਿਠੇ। ਸੰਨਿਆਸੀ ਤਪਸੀ ਮੁਖੋਂ ਇਹ ਪੰਡਤ ਮਿੱਠੇ। ਬਰਸ ਏਕ ਹਉ ਫਿਰਿਓ, ਕਿਨਹੋ ਨਾ ਪਰਚੋ ਲਾਇਓ। ਪੂਰਾ ਇੱਕ ਸਾਲ ਹੋ ਗਿਆ ਹੈ ਫਿਰਦਿਆਂ, ਕਿਤੇ ਮਨ ਪਰਚਿਆ ਨਹੀਂ, ਕਿਉਂਕਿ ਆਖਰ ਸੋਝੀ ਵਾਲੇ ਸਨ।
ਆਖਰ ਜਾਣੂ ਸਨ, ਜਾਣਨ ਵਾਲੇ ਸਨ। ਇਸ ਵਾਸਤੇ ਫਿਰਦਿਆਂ ਫਿਰਦਿਆਂ ਬਥੇਰੇ ਸੰਤ ਦੇਖੇ, ਬੜੇ ਸਾਧ ਦੇਖੇ, ਮਨ ਕਿਤੇ ਮੰਨਿਆ ਹੀ ਨਹੀਂ, ਕਿਉਂਕਿ ਜਾਣਦੇ ਸਨ ਜਿਸ ਗੱਲ ਪਿੱਛੇ ਅਸੀਂ ਗਿਰੇ ਹਾਂ ਉਹ ਗੱਲ ਇਹਨਾਂ ਵਿੱਚ ਮੌਜੂਦ ਹੈ। ਅਸੀਂ ਮੈਂ ਮੈਂ ਕਰਕੇ ਉਸ ਆਸਣ ਤੋਂ ਥੱਲੇ ਡਿੱਗੇ ਹਾਂ, ਇਹਨਾਂ ਦੀ ਦਿਨ ਰਾਤ ਮੈਂ ਮੈਂ ਵਿੱਚ ਗੁਜ਼ਰਦੀ ਹੈ। ਮੈਂ ਮੈਂ ਕਰਦਾ ਮੈਂ ਬਣਿਆ ਸੀ, ਤੂੰ ਕਰਦਾ ਤੂੰ ਹੋਇਆ। ਮੈਂ ਵਾਲੇ ਬਥੇਰੇ ਡਿੱਠੇ, ਤੂੰ ਵਾਲਾ ਕੋਈ ਨਜ਼ਰ ਨਹੀਂ ਆਉਂਦਾ। ਰਹਿਓ ਸੰਤ ਹਉ ਟੋਲ, ਸਾਧ ਬਥੇਰੇ ਡਿੱਠੇ, ਸੰਨਿਆਸੀ ਤਪਸੀ ਮੁਖੋਂ ਇਹ ਪੰਡਤ ਮਿੱਠੇ। ਇੱਕ ਵਾਰੀ ਬਾਬਾ ਜੀ ਕਹਿਣ ਲੱਗੇ, ਕਿਉਂ ਬਈ ਜੇ ਕਿਤੇ ਕੋਈ ਮਹਾਤਮਾ ਬੈਠਾ ਹੋਵੇ ਕਿਵੇਂ ਪਛਾਣੋਗੇ ਬਈ ਇਹ ਸੱਚਮੁੱਚ ਹੈ, ਸੱਚਮੁੱਚ ਦਾ ਮਹਾਤਮਾ ਹੈ ਕਿ ਐਵੇਂ ਨਕਲ ਜਿਹੀ ਹੈ? ਕਿਵੇਂ ਤੱਕੋਗੇ, ਪਛਾਣ ਕਿਵੇਂ ਕਰੋਗੇ? ਤਾਂ ਵਿੱਚੋਂ ਕਿਸੇ ਨੇ ਆਖਿਆ, ਜੀ ਵੇਖਾਂਗੇ ਵੀ ਨਾਮ ਜਪਦਾ ਕਿ ਕੋਈ ਨਾ। ਬਾਬਾ ਜੀ ਕਹਿਣ ਲੱਗੇ, ਇਹ ਕਿਵੇਂ ਦੇਖ ਲਏਗਾ ਤੂੰ? ਕਿਸੇ ਦੇ ਪੈਰਾਂ ਦਾ ਖੜਾਕ ਹੋਇਆ, ਉਹਨੇ ਮਾਲਾ ਫੜ ਲਈ, ਜੱਟ ਸਮਾਧੀ ਲਾ ਲਈ। ਵੇਖਣ ਵਾਲਾ ਤਾਂ ਵੇਖੇਗਾ ਵੀ ਸਮਾਧੀ ਲੱਗੀ ਹੈ, ਹੱਥ ਵਿੱਚ ਮਾਲਾ ਫੜੀ ਹੈ। ਇਹ ਕੋਈ ਵੱਡੀ ਨਿਸ਼ਾਨੀ ਨਹੀਂ, ਇਹ ਤੁਸੀਂ ਨਹੀਂ ਪਰਖ ਸਕਦੇ ਕਿ ਕਿਤਨਾ ਕੁ ਨਾਮ ਜਪਦਾ। ਕੋਈ ਐਸੀ ਪ੍ਰਤੱਖ ਨਿਸ਼ਾਨੀ ਹੋਵੇ ਜਿਹੜੀ ਸਭ ਕੋਈ ਦੇਖ ਸਕੇ। ਕਿਵੇਂ ਪਤਾ ਕਰੋਗੇ, ਕਿਵੇਂ ਪਛਾਣੋਗੇ? ਕਿਸੇ ਨੂੰ ਉੱਤਰ ਨਾ ਆਇਆ ਤਾਂ ਬਾਬਾ ਜੀ ਨੇ ਆਖਿਆ, ਅਸੀਂ ਉਸ ਨੂੰ ਨਿਮਰਤਾ ਤੋਂ ਪਛਾਣਾਂਗੇ ਕਿ ਇਸ ਵਿੱਚ ਨਿਮਰਤਾ ਕਿਤਨੀ ਕੁ ਹੈ, ਕਿਉਂਕਿ ਨਾਮ ਵੀ ਉੱਥੇ ਹੈ ਜਿੱਥੇ ਨਿਮਰਤਾ ਹੈ। ਹਉਮੈ ਨਾਮੈ ਨਾਲ ਵਿਰੋਧ ਹੈ, ਦੋਏ ਨਾ ਬਸੈ ਇਕ ਥਾਇ। ਇਹਨਾਂ ਦੋਨੇ ਇੱਕ ਥਾਵੇਂ ਰਹਿਣਾ ਨਹੀਂ। ਜੇ ਨਾਮ ਹੈ ਤਾਂ ਹਉਮੈ ਵੀ ਨਹੀਂ, ਨਿਮਰਤਾ ਹੈ, ਤੇ ਜੇ ਹਉਮੈ ਹੈ ਤਾਂ ਉੱਥੇ ਨਾਮ ਕੋਈ ਨਹੀਂ। ਇੱਕ ਨੇ ਰਹਿਣਾ, ਦੋ ਨੇ ਇਕੱਠਾ ਰਹਿਣਾ ਨਹੀਂ। ਇਸ ਵਾਸਤੇ ਵੀ ਸੌਖੀ ਨਿਸ਼ਾਨੀ ਹੈ, ਮਹਾਤਮਾ ਨੂੰ ਦੇਖੋ, ਦਰਸ਼ਨ ਕਰੋ, ਇਹ ਦੇਖੋ ਵੀ ਕਿਤੇ ਆਪਣੇ ਮੂੰਹੋਂ ਆਪ ਦੀ ਸਿਫਤ ਤਾਂ ਨਹੀਂ ਕਰਦਾ, ਆਪਣੇ ਕੰਨਾਂ ਨਾਲ ਆਪਣੀ ਸਿਫਤ ਸੁਣ ਕੇ ਪ੍ਰਸੰਨ ਤਾਂ ਨਹੀਂ ਹੁੰਦਾ। ਜੇ ਆਪਣੇ ਕੰਨਾਂ ਨਾਲ ਸਿਫਤ ਨਹੀਂ ਸੁਣਦਾ, ਆਪਣੇ ਮੂੰਹੋਂ ਆਪਣੀ ਉਪਮਾ ਨਹੀਂ ਕਰਦਾ, ਉਪਮਾ ਆਪਣੇ ਗੁਰੂ ਦੀ ਕਰਦਾ। ਸਾਹਿਬ ਨੇ ਆਖਿਆ ਨਾ ਬਾਣੀ ਵਿੱਚ, ਉਪਮਾ ਸੁਣੋ ਰਾਜਨ ਕੀ ਸੰਤੋ। ਇਹ ਨਹੀਂ ਆਖਿਆ ਸੰਤੋ ਉਪਮਾ ਮੇਰੀ ਸੁਣੋ, ਉਪਮਾ ਸੁਣੋ ਰਾਜਨ ਕੀ ਸੰਤੋ। ਉਹ ਸੰਤ ਜਨੋ, ਮੇਰੇ ਰਾਜਨ ਦੀ, ਮੇਰੇ ਬਾਬੁਲ ਦੀ, ਮੇਰੇ ਪਰਮ ਪਿਤਾ ਦੀ ਉਪਮਾ ਸੁਣੋ, ਮੇਰੇ ਸਿਰਜਣਹਾਰ ਦੀ ਜਿਸ ਨੇ ਮੈਨੂੰ ਪੈਦਾ ਕੀਤਾ।
ਜਿਸ ਦੀ ਕਿਰਪਾ ਨਾਲ ਮੈਂ ਬਣਿਆ ਹਾਂ, ਜਿਸ ਨੇ ਮੈਨੂੰ ਸਾਜਿਆ ਹੈ, ਨਿਵਾਜਿਆ ਹੈ, ਉਸ ਮੇਰੇ ਰਾਜਨ ਦੀ ਆਓ ਉਪਮਾ ਸੁਣੋ। ਉਪਮਾ ਸੁਣੋ ਰਾਜਨ ਕੀ ਸੰਤੋ, ਕਹਿ ਤੋ ਜੇਤ ਪਹੂਚਾ। ਮੈਂ ਉਤਨੀ ਕੁ ਕਹਿ ਸਕਣਾ ਜਿੱਥੋਂ ਤੱਕ ਮੈਂ ਪਹੁੰਚਿਆ ਹਾਂ। ਇਹ ਨਹੀਂ ਵੀ ਜਿਤਨੀ ਮੈਂ ਕਹਿ ਰਿਹਾ ਹਾਂ ਉਹ ਹੈ ਹੀ ਇਤਨਾ, ਨਹੀਂ, ਮੈਂ ਜਿੱਥੋਂ ਤੱਕ ਪਹੁੰਚਿਆ। ਉਪਮਾ ਸੁਣੋ ਰਾਜਨ ਕੀ ਸੰਤੋ, ਕਹਿ ਤੋ ਜੇਤ ਪਹੂਚਾ, ਬੇਸ਼ੁਮਾਰ ਵੱਡ ਸਾਧ ਦਾਤਾਰਾ, ਉੱਚੇ ਹੀ ਤੇ ਉੱਚਾ। ਉਹ ਤਾਂ ਉੱਚਿਓਂ ਉੱਚਾ ਹੈ, ਮੈਂ ਜਿੱਥੋਂ ਤੱਕ ਪਹੁੰਚਿਆ ਮੈਂ ਉਤਨੀ ਗੱਲ ਕਰਨੀ ਹੈ। ਮੈਂ ਤੋੜ ਤੱਕ ਨਹੀਂ ਪਹੁੰਚਿਆ ਜੋ ਮੈਂ ਤੁਹਾਨੂੰ ਸਾਰੀ ਉਪਮਾ ਸੁਣਾ ਦਿਆਂ। ਨਹੀਂ, ਜਿਤਨੇ ਕਦਮ ਮੈਂ ਕੀਤੇ ਹਨ, ਜਿੱਥੋਂ ਤੱਕ ਮੈਂ ਪਹੁੰਚਿਆ, ਮੈਂ ਉਤਨਾ ਕੁਝ ਕਹਿ ਸਕਦਾ ਹਾਂ। ਤੁਸੀਂ ਉਤਨਾ ਵੀ ਸੁਣੋਗੇ, ਨਿਹਾਲ ਹੋਵੋਗੇ। ਤੋ ਆਪਣੀ ਹਉਮੈ ਤਾਂ ਨਹੀਂ, ਵਡਿਆਈ ਤਾਂ ਨਹੀਂ, ਆਪ ਨੂੰ ਜਣਾਇਆ ਤਾਂ ਨਹੀਂ, ਆਪ ਨੂੰ ਉੱਚਾ ਸੁੱਚਾ ਤਾਂ ਨਹੀਂ ਆਖਿਆ। ਉਪਮਾ ਕੀਤੀ ਹੈ ਤਾਂ ਆਪਣੇ ਪ੍ਰਭੂ ਦੀ ਕੀਤੀ ਹੈ। ਇਹ ਨਿਮਰਤਾ ਦੀ ਨਿਸ਼ਾਨੀ ਹੈ। ਆਖਿਆ ਨਿਮਰਤਾ ਹੀ ਨਾਮ ਹੈ, ਨਿਮਰਤਾ ਹੀ ਦਾਤ ਹੈ, ਨਿਮਰਤਾ ਹੀ ਪਦਾਰਥ ਹੈ। ਤੇ ਬਾਬਾ ਜੀ ਆਖਦੇ ਸਨ ਨਿਮਰਤਾ ਹੀ ਨਿਰੰਕਾਰ। ਜਿਸ ਕੋਲ ਨਿਮਰਤਾ ਹੈ ਉਸ ਦੇ ਕੋਲ ਨਿਰੰਕਾਰ ਦਾ ਸਾਰਾ ਖਜ਼ਾਨਾ ਹੈ। ਤੋ ਭੱਟਾਂ ਨੇ ਆਖਿਆ ਰਹਿਓ ਸੰਤ ਹਉ ਟੋਲ, ਸਾਧ ਬਥੇਰੇ ਡਿਠੇ, ਸੰਨਿਆਸੀ ਤਪਸੀ ਮੁਖੋਂ ਇਹ ਪੰਡਤ ਮਿੱਠੇ। ਮੂੰਹ ਦੇ ਡਾਢੇ ਮਿੱਠੇ, ਕਿਸੇ ਵੇਲੇ ਨਿਮਰਤਾ ਵੀ ਏਡੀ ਕਰਨ, ਪਰ ਝਟ ਬਾਅਦ ਉਹੀ ਨਿਮਰਤਾ ਪਲਟ ਕੇ ਹਉਮੈ ਬਣ ਜਾਵੇ। ਸੰਨਿਆਸੀ ਤਪਸੀ ਮੁਖੋਂ ਇਹ ਪੰਡਤ ਮਿੱਠੇ, ਬਰਸ ਏਕ ਹਉ ਫਿਰਿਓ। ਆਪਣੀ ਉਮਰ ਦਾ ਅਸੀਂ ਪੂਰਾ ਇੱਕ ਬਰਸ ਫਿਰੇ ਹਾਂ, ਪਰ ਕਿਨਹੁ ਨਾ ਪਰਚੋ ਲਾਇਓ। ਕਹਿ ਤੋ ਕਹਿਤੀ ਸੁਣੀ, ਰਹਿਤ ਕੋ ਖੁਸ਼ੀ ਨਾ ਆਇਓ। ਕਹਿਣ ਵਾਲੀ ਤਾਂ ਬਥੇਰੀ ਦੁਨੀਆ ਸੁਣੀ ਹੈ, ਪਰ ਜਿਸ ਵੇਲੇ ਉਸ ਦੀ ਰਹਿਤ ਬਹਿਤ ਡਿੱਠੀ ਤਾਂ ਮਨ ਵਿੱਚ ਖੁਸ਼ੀ ਨਾ ਆਈ, ਕਿਉਂਕਿ ਕਹਿਣੀ ਤੇ ਰਹਿਣੀ ਵਿੱਚ ਬੜਾ ਫਰਕ ਹੈ। ਕਹਿ ਤੋ ਕਹਿਤੀ ਸੁਣੀ, ਰਹਿਤ ਕੋ ਖੁਸ਼ੀ ਨਾ ਆਇਓ। ਕਿਉਂ ਖੁਸ਼ੀ ਨਾ ਆਈ? ਕਿ ਹਰ ਨਾਮ ਛੋੜ ਦੂਜੇ ਲੱਗੇ। ਵਡਿਆਈ ਕਰਦੇ ਨੇ ਨਾਮ ਦੀ ਤੇ ਨਾਮ ਜਪਦੇ ਕੋਈ ਨਹੀਂ। ਦੁਨੀਆ ਨੂੰ ਆਖਦੇ ਨੇ ਬਈ ਜਪੋ ਜ਼ਰੂਰ, ਜਪਣ ਦਾ ਫਲ ਜੇ, ਪਰ ਆਪ ਨੂੰ ਚੇਤਾ ਹੀ ਕੋਈ ਨਹੀਂ, ਆਪ ਕੋਈ ਨਹੀਂ ਜਪਦੇ। ਇਸ ਵਾਸਤੇ ਹਰ ਨਾਮ ਛੋੜ ਦੂਜੇ ਲੱਗੇ, ਤਿਨ ਕੇ ਗੁਣ ਹਉ ਕਿਆ ਕਹੂੰ। ਕੋਈ ਗੁਣ ਉਹਨਾਂ ਵਿੱਚ ਹੋਵੇ ਤਾਂ ਕਿਸੇ ਗੁਣ ਦਾ ਜ਼ਿਕਰ ਕਰੀਏ। ਜਿੱਥੇ ਨਾਮ ਨਹੀਂ ਉੱਥੇ ਹੈ ਕੀ? ਕੁਛ ਵੀ ਨਹੀਂ। ਔਰ ਜਿੱਥੇ ਨਾਮ ਹੈ ਉੱਥੇ ਕਿਹੜੀ ਸ਼ੈ ਨਹੀਂ।
ਹਰ ਨਾਮ ਛੋੜ ਦੂਜੇ ਲੱਗੇ, ਤਿਨ ਕੇ ਗੁਣ ਹਉ ਕਿਆ ਕਹੂੰ, ਗੁਰ ਦਈ ਮਿਲਾਈ ਵਿਖਿਆ। ਇਹ ਭਿੱਖਾ ਭੱਟ ਬ੍ਰਹਮਾ ਸੀ, ਬ੍ਰਹਮਾ। ਗੁਰ ਦਈ ਮਿਲਾਈ ਵਿਖਿਆ, ਜਿਵ ਤੂੰ ਰਾਖੇ ਤਿਉ ਰਾਖ। ਹੁਣ ਤਾਂ ਤੇਰੇ ਰੱਖਿਆਂ ਰਹਿ ਸਕਦੇ ਹਾਂ, ਕਿਉਂਕਿ ਅਸੀਂ ਪਛਾਣ ਲਿਆ ਹੈ, ਜਿਸ ਦੀ ਦਰਗਾਹ ਵਿੱਚ ਅਸੀਂ ਆਦਰ ਵਿੱਚ ਖੜੋਤੇ ਨਹੀਂ ਸਾਂ, ਉਹ ਕੌਣ ਹੈ? ਉਹ ਤੂੰ ਬੈਠਾ ਹੈ, ਤੂੰ ਕੋਈ ਹੋਰ ਨਹੀਂ। ਗੁਰੂ ਅਰਜਨ ਪ੍ਰਤੱਖ ਹਰ। ਸਾਧ ਸੰਗਤ ਬੋਲੋ ਸ੍ਰੀ ਵਾਹਿਗੁਰੂ। ਧਰਨ ਗਗਨ ਨਵ ਖੰਡ ਮੈਂ ਜੋਤ ਸਰੂਪੀ ਰਹਿਓ ਭਰ, ਬਨ ਮਥੁਰਾ ਕੁਛ ਭੇਦ ਨਹੀਂ, ਗੁਰੂ ਅਰਜਨ ਪ੍ਰਤੱਖ ਹਰ। ਗਰੀਬ ਨਵਾਜ, ਸਾਨੂੰ ਦਿਓ ਕੋਈ ਨੁਸਖਾ, ਸਾਨੂੰ ਦਿਓ ਕੋਈ ਦਾਰੂ, ਸਾਡੇ ਅੰਦਰੋਂ ਹਉਮੈ ਦਾ ਰੋਗ ਜਾਏ ਤੇ ਸਾਡੇ ਅੰਦਰ ਨਿਮਰਤਾ ਆਵੇ, ਅਸੀਂ ਮੁੜ ਆਪਣੇ ਆਸਣ ਤੇ ਜਾ ਬੈਠੀਏ। ਤਾਂ ਮੇਰੇ ਸਾਹਿਬ ਨੇ ਆਖਿਆ, ਬਈ ਨੁਸਖਾ ਤਾਂ ਇਹ ਹੈ, ਹਉਮੈ ਦੀ ਮੈਲ ਲੱਗੀ ਹੈ, ਇਹਨੂੰ ਧੋਵੋ। ਕਿਸ ਤਰ੍ਹਾਂ? ਅਖੇ ਸਿਫਤ ਕਰੋ ਗੁਰੂ ਨਾਨਕ ਦੀ, ਗੁਰੂ ਨਾਨਕ ਦੀ ਸਿਫਤ ਕਰੋ। ਸਦਕੇ ਆਪਣੀ ਨਹੀਂ ਆਖੀ ਕਿ ਇਸ ਵੇਲੇ ਮੈਂ ਗੁਰੂ ਨਾਨਕ ਹਾਂ, ਇਸ ਵੇਲੇ ਗੁਰੂ ਨਾਨਕ ਦੀ ਗੱਦੀ ਤੇ ਮੈਂ ਬਿਰਾਜਮਾਨ ਹਾਂ, ਇਸ ਵਾਸਤੇ ਮੇਰੀ ਸਿਫਤ ਕਰੋ, ਇੰਜ ਨਹੀਂ ਆਖਿਆ। ਆਖਿਆ ਸਿਫਤ ਕਰੋ ਗੁਰੂ ਨਾਨਕ ਦੀ। ਸਤ ਵਚਨ ਪਰਮ ਗੁਰੂ, ਗੁਰੂਆਂ ਗੁਰੂ, ਪੀਰਾਨ ਪੀਰ, ਜ਼ਾਹਿਰ ਪੀਰ ਜਗਤ ਗੁਰ ਬਾਬਾ। ਗੁਰੂ ਬਾਬਾ ਜ਼ਾਹਰ ਪੀਰ ਹੈ, ਜ਼ਾਹਰ, ਗੁਪਤ ਪੀਰ ਨਹੀਂ ਕਿ ਜੋ ਆਇਆ ਤੇ ਫਿਰ ਗੁਪਤ ਹੋ ਗਿਆ, ਚਲਾ ਗਿਆ। ਨਹੀਂ ਗਿਆ ਨਹੀਂ, ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਗੁਰਸਿੱਖਾਂ ਅੰਦਰ ਗੁਰ ਸਤਿਗੁਰ ਵਰਤੈ, ਬਾਬਾ ਮੜੀ ਨ ਗੋਰ, ਗੁਰ ਅੰਗਦ ਕੇ ਹੀਏ ਮੈਂ ਪੁਨ ਸਤ ਸੰਗਤ ਔਰ ਨਿਸ ਦਿਨ ਬਸਵੋ ਮੈਂ ਕਰ। ਤੋ ਪਰਮ ਗੁਰੂ ਹੈ ਗੁਰੂ ਨਾਨਕ ਪਾਤਸ਼ਾਹ, ਜਿਹੜਾ ਸਦਾ ਪ੍ਰਗਟ ਹੈ। ਉਸ ਦੇ ਗੁਣ ਗਾਵਣੇ ਹਨ ਆਪਣੇ ਅੰਦਰੋਂ ਮੈਲ ਕੱਢਣ ਵਾਸਤੇ। ਔਰ ਜਿਸ ਦੀ ਇਹ ਹਉਮੈ ਦੀ ਮੈਲ ਨਿਕਲ ਗਈ, ਨਿਮਰਤਾ ਆ ਗਈ, ਤਾਂ ਗੁਰੂ ਨਾਨਕ ਦੇ ਚਰਨਾਂ ਵਿੱਚ ਅਭੇਦ ਹੋਵੇਗਾ। ਇਸ ਵਾਸਤੇ ਨਾਨਕ ਨੇ ਉਸ ਵਾਹਿਗੁਰੂ ਦੇ ਚਰਨਾਂ ਦੀ ਓਟ ਤੱਕੀ, ਉਸ ਵਾਹਿਗੁਰੂ ਦੇ ਚਰਨਾਂ ਦਾ ਆਸਰਾ ਲਿਆ। ਉਸ ਦੇ ਗੁਣ ਗਾ ਕੇ ਉਸ ਦਾ ਅੰਤ ਨਹੀਂ ਲੈਣਾ, ਉਸ ਦੇ ਗੁਣ ਗਾ ਕੇ ਉਸ ਨਾਲ ਬਣਾਵਣੀ ਹੈ। ਤੁਹਾਡੀ ਕਿਸੇ ਤਰ੍ਹਾਂ ਉਸ ਨਾਲ ਬਣ ਆਵੇ। ਤਾਂ ਜੋ ਕੋਈ ਉਸ ਦੇ ਗੁਣ ਗਾਉਂਦਾ ਹੈ, ਉਸ ਦੀ ਉਸ ਨਾਲ ਬਣ ਆਉਂਦੀ ਹੈ। ਔਰ ਜਿਹਦੀ ਬਣ ਗਈ, ਗੁਰੂ ਨਾਨਕ ਕੀ ਦਾ ਆਖੇ ਜੋ ਗੁਰੂ ਨਾਨਕ ਦਾ। ਬਾਬਾ ਜੀ ਆਖਦੇ ਸਨ, ਤੂੰ ਇੱਕ ਵਾਰੀ ਗੁਰੂ ਨਾਨਕ ਦਾ ਬਣ ਕੇ ਤਾਂ ਵੇਖ। ਤੂੰ ਬਣਿਆ ਨਹੀਂ ਨਾ ਜੇ, ਜੇ ਬਣ ਜਾਂਦੋ ਇੱਕ ਵਾਰੀ ਤੇ ਫਿਰ ਗੱਲ ਹੀ ਹੋਰ ਹੁੰਦੀ।
ਸਾਡੇ ਪਿੰਡ ਦੇ ਨਾਲ ਸੀ ਇੱਕ ਨਿੱਕਾ ਜਿਹਾ ਪਿੰਡ ਕੁਕਾਰਾ, ਉਥੋਂ ਦਾ ਸੈਯਦ ਬਾਬਾ ਜੀ ਦੇ ਪਾਸ ਆਇਆ। ਬਾਬਾ ਜੀ ਬਚਨ ਕਰ ਰਹੇ ਸਨ, ਉਸਨੇ ਝੋਲੀ ਵਿਛਾ ਦਿੱਤੀ, ਅੱਜ ਮੈਂ ਝੋਲੀ ਭਰ ਕੇ ਉਠਾਂਗਾ। ਬਾਬਾ ਜੀ ਕਹਿਣ ਲੱਗੇ, ਅਸੀਂ ਸੋਚੀ ਪੈ ਗਏ ਕਿ ਫਕੀਰ ਅੱਗੇ ਇਸ ਤੋਂ ਵੱਡਾ ਹੋਰ ਸਵਾਲ ਕੋਈ ਨਹੀਂ। ਇਹ ਕੋਈ ਸਵਾਲ ਬਥੇਰਾ ਵੀ ਝੋਲੀ ਵਿਛਾ ਦਿੱਤੀ ਹੈ, ਇਹ ਹੁਣ ਭਰ ਕੇ ਉੱਠਣੀ ਹੈ। ਔਰ ਵਿਛਾਈ ਵੀ ਬੜੇ ਦਾਈਏ ਨਾਲ, ਬੜੀ ਲਗਨ ਨਾਲ, ਜਿਵੇਂ ਆਖੀ ਹੈ, ਪੜੇ ਹੈ ਤੇਰੇ ਦਰ ਪੇ ਕੁਛ ਕਰਕੇ ਉਠੇਂਗੇ, ਤੇਰੇ ਦਰ ਤੇ ਆਣ ਪਏ ਹਨ, ਕੁਝ ਬਣ ਕੇ ਹੀ ਉਠਾਂਗੇ, ਨਹੀਂ ਤਾਂ ਪਏ ਹਾਂ। ਤੋ ਝੋਲੀ ਵਿਛਾ ਦਿੱਤੀ, ਅੱਜ ਝੋਲੀ ਭਰ ਕੇ ਉੱਠਣਾ ਹੈ। ਬਾਬਾ ਜੀ ਕਹਿਣ ਲੱਗੇ, ਝੱਟ ਦਰਗਾਹ ਨੂੰ ਗਈ ਬਿਰਤੀ, ਗਰੀਬ ਨਵਾਜ ਇਹਦੂੰ ਵੱਡਾ ਸਵਾਲ ਕੋਈ ਨਹੀਂ, ਤੇ ਹੁਣ ਜਵਾਬ ਦਿਓ ਤੁਸੀਂ। ਆਖੇ ਝੱਟ ਦਰਗਾਹੋਂ ਜਵਾਬ ਆਇਆ। ਅਸੀਂ ਆਖਿਆ ਬਈ ਇਸ ਝੋਲੀ ਵਿੱਚ ਜੋ ਕੁਝ ਪੈਣਾ ਹੈ, ਪਤਾ ਹੈ ਕਿਸ ਵੱਟੇ ਪੈਣਾ? ਉਹਨੇ ਆਖਿਆ ਹਾਂ ਜੀ, ਮੈਂ ਸੁਣਿਆ ਤੁਹਾਡੇ ਕੋਲੋਂ ਹੀ ਕਿ ਇਹ ਸ਼ੈ ਸਿਰ ਵੱਟੇ ਮਿਲਦੀ ਹੈ, ਸਿਰ ਬਦਲੇ ਮਿਲਦੀ ਹੈ। ਅਜਬ ਹਸਤੀ ਪੇ ਨਾਜ਼ਾਂ ਹੈ, ਇਹ ਹਸਤੀ ਮਹਿਜ਼ ਮਸਤੀ ਹੈ, ਤਨ ਦੇ ਕੇ ਨਹੀਂ ਮਿਲਦੀ। ਆ ਜਿਹੜਾ ਸਿਰ ਆ ਬਾਹਰਲਾ ਸਿਰ ਹੈ, ਇਹਦੇ ਵੱਟੇ ਵੀ ਨਹੀਂ ਮਿਲਦੀ, ਇਹ ਤਾਂ ਲਹੂ ਕੀ ਤੂਮੜੀ, ਇਸ ਸਿਰ ਨੂੰ ਕੌਣ ਪੁੱਛਦਾ ਉੱਥੇ। ਅਜਬ ਹਸਤੀ ਪੇ ਨਾਜ਼ਾਂ ਹੈ, ਇਹ ਹਸਤੀ ਮਹਿਜ਼ ਮਸਤੀ ਹੈ। ਕਿਆ ਹੋਇਆ ਜੇ ਨੌ ਹਿੱਸੇ ਸਿੱਖ ਨੇ ਲੈ ਕੇ ਦਸਵੰਦ ਆਣ ਕੇ ਭੇਟਾ ਕੀਤਾ, ਕਿਆ ਕੀਤਾ? ਨੌ ਹਿੱਸੇ ਪਹਿਲਾਂ ਲਏ ਤਾਂ ਦਸਵਾਂ ਹਿੱਸਾ ਦਿੱਤਾ ਨਾ। ਇਹ ਤਾਂ ਸੌਦਾ ਸਭ ਕੋਈ ਕਰ ਲਏਗਾ। ਕਿਸੇ ਨੂੰ ਆਖ ਬਈ ਤੈਨੂੰ ਲੱਖ ਰੁਪਈਆ ਦਿੰਨੇ ਐ, ਤੂੰ ਸਾਨੂੰ ਦਸ ਹਜ਼ਾਰ ਦੇ ਦੇ ਤੇ ਨੱਬੇ ਤੂੰ ਲੈ ਲੈ, ਇਹ ਸੌਦਾ ਕੌਣ ਨਹੀਂ ਕਰੇਗਾ? ਉਹਨੂੰ ਆਖੋ ਨੱਬੇ ਮੈਨੂੰ ਦੇ, ਤੂੰ ਦਸ ਹਜ਼ਾਰ ਲੈ ਲੈ, ਤਾਂ ਵੀ ਕਰ ਲਏਗਾ। ਭਈ ਦਸ ਮੁਫਤੀ ਪਿਆ ਆਉਂਦਾ ਹੈ ਨਾ। ਇਹ ਤਾਂ ਬੜਾ ਸਸਤਾ ਸੌਦਾ ਹੈ, ਹਰ ਇੱਕ ਕਰ ਲਏਗਾ ਗੁਰੂ ਨਾਲ। ਭਈ ਤੂੰ ਮੈਨੂੰ ਜੋ ਕੁਝ ਦੇਵੇਂਗਾ ਉਹਦੇ ਵਿੱਚੋਂ ਦਸਵੰਦ ਤੇਰਾ। ਪਰ ਨਹੀਂ, ਇਹ ਨਿਰਾ ਧਨ ਦਾ ਦਸਵੰਦ ਨਹੀਂ। ਇੱਥੇ ਦਸਵੇਂ ਕਿ ਪੰਜਵੇਂ ਹਿੱਸੇ ਦੀ ਗਿਣਤੀ ਨਹੀਂ, ਇੱਥੇ ਤਾਂ ਜੋ ਕੁਝ ਹੈ ਸੋ ਤੇਰਾ। ਇਹ ਤਾਂ ਸੈਂਟ ਪਰਸੈਂਟ, ਸੌ ਦਾ ਸੌ ਹੀ ਤੇਰਾ ਹੈ। ਜੋ ਕੁਝ ਮੇਰਾ ਹੈ ਮੇਰਾ ਨਹੀਂ, ਬਸ ਮੇਰਾ ਨਾਮ ਮਿਟਾ ਕੇ ਉੱਤੇ ਆਪਣਾ ਲਿਖ ਲੈ, ਮੇਰਾ ਮੁਝ ਮੇ ਕੁਛ ਨਹੀਂ।
ਪਰ ਉਹਨੇ ਆਖਿਆ, ਜੀ ਮੈਂ ਸੁਣੀ ਹੈ ਸਿਰ ਵੱਟੇ ਦਾਤ ਮਿਲਦੀ ਹੈ। ਬਾਬਾ ਜੀ ਕਹਿਣ ਲੱਗੇ, ਫਿਰ ਸੋਚ ਲੈ ਕਿਤੇ ਸਿਰ ਅੱਗੇ ਦਿੱਤਾ ਤਾਂ ਨਹੀਂ, ਕਿਤੇ ਐਸਾ ਨਾ ਹੋਵੇ ਸਿਰ ਅੱਗੇ ਇੱਕ ਵਾਰੀ ਵੇਚਿਆ ਹੋਵੇ ਤੇ ਮੁੜ ਦੁਬਾਰਾ ਵੇਚਣ ਲੱਗੇ। ਆਖਦਾ ਜੀ ਸਿਰ ਦਿੱਤਾ ਤਾਂ ਹੋਇਆ, ਇੱਕ ਮੁਰਸ਼ਿਦ ਹੈ ਤਾਂ ਸਹੀ ਮੇਰਾ, ਜਿਹਨੂੰ ਸਿਰ ਭੇਟ ਕੀਤਾ ਹੋਇਆ। ਤਾਂ ਬਾਬਾ ਜੀ ਕਹਿਣ ਲੱਗੇ, ਫਿਰ ਇਹ ਝੋਲੀ ਉਹਦੇ ਅੱਗੇ ਵਿਛਾਣੀ ਸੀ ਜਿੱਥੇ ਸਿਰ ਦਿੱਤਾ ਸੀ। ਉਹਨੇ ਆਖਿਆ, ਜੀ ਮੇਰਾ ਮੁਰਸ਼ਿਦ ਅਧੂਰਾ, ਪੂਰਾ ਨਹੀਂ, ਇਸ ਵਾਸਤੇ ਝੋਲੀ ਭਰ ਨਹੀਂ ਸਕਿਆ, ਖਾਲੀ ਰਹਿ ਗਈ ਹੈ। ਬਾਬਾ ਜੀ ਕਹਿਣ ਲੱਗੇ, ਬਸ ਇਹੀ ਤਾਂ ਕਸਰ ਹੈ ਤੇਰੇ ਵਿੱਚ। ਕਹਿਣਾ ਸੀ ਮੈਂ ਅਧੂਰਾ, ਮੁਰਸ਼ਿਦ ਮੇਰਾ ਪੂਰਾ। ਤੂੰ ਆਖਿਆ ਮੇਰਾ ਮੁਰਸ਼ਿਦ ਅਧੂਰਾ ਹੈ, ਤਾਂ ਤੂੰ ਪੂਰਾ ਹੋਇਆ ਤੇ ਮੁਰਸ਼ਿਦ ਤੇਰਾ ਅਧੂਰਾ ਹੋਇਆ। ਇਹ ਤਾਂ ਤੂੰ ਮੁੱਢੋਂ ਗੁੱਥਾ ਜਾਏ, ਸਲਾਮ ਜਵਾਬ ਦੋਵੇਂ ਕਰੇ। ਜਿੱਥੇ ਸਲਾਮ ਕੀਤੀ, ਸਿਰ ਅੱਗੇ ਰੱਖਿਆ, ਉੱਥੇ ਜਵਾਬ ਵੀ ਫੁਰਿਆ। ਇਹ ਝੋਲੀ ਵਿਛਾਣੀ ਸੀ ਮੁਰਸ਼ਿਦ ਅੱਗੇ, ਤੇ ਤੂੰ ਆਖਦਾ ਮੇਰਾ ਮੁਰਸ਼ਿਦ ਅਧੂਰਾ ਹੈ। ਮੁਰਸ਼ਿਦ ਅਧੂਰਾ ਨਹੀਂ, ਤੂੰ ਅਧੂਰਾ ਹੈ। ਤਾਂ ਬਾਬਾ ਜੀ ਨੇ ਸਾਖੀ ਸੁਣਾ ਕੇ ਉਸ ਕੁਕਾਰੇ ਨੂੰ, ਸੈਯਦ ਨੂੰ ਇਹ ਗੱਲ ਆਖੀ ਵੀ ਸਾਡੇ ਘਰ ਵਿੱਚ ਤਾਂ ਇਹ ਰੀਤ ਹੈ, ਇਹ ਮਰਿਆਦਾ ਹੈ। ਤੂੰ ਆਖਣਾ ਮੈਂ ਮੁਰਸ਼ਿਦ ਕੀਤਾ, ਪਰ ਉਹ ਅਧੂਰਾ ਸੀ, ਉਹਨੇ ਮੇਰੀ ਝੋਲੀ ਨਾ ਭਰੀ। ਅਧੂਰਾ ਮੁਰਸ਼ਿਦ ਨਹੀਂ ਹੁੰਦਾ, ਅਧੂਰਾ ਜਗਿਆਸੂ ਹੁੰਦਾ। ਜਿਸ ਅੰਦਰ ਭਾਵਨਾ ਦੀ ਕਸਰ ਹੋਵੇ, ਅਧੂਰਾ ਉਹ ਹੁੰਦਾ। ਤੋ ਤੂੰ ਅਧੂਰਾ ਹੈ, ਮੁਰਸ਼ਿਦ ਅਧੂਰਾ ਨਹੀਂ ਹੁੰਦਾ। ਉਹਨੇ ਆਪਣਾ ਪੱਲਾ ਚੁੱਕ ਲਿਆ, ਕਹਿੰਦਾ ਮੈਨੂੰ ਸਭ ਕੁਝ ਮਿਲ ਗਿਆ, ਮੇਰੀ ਝੋਲੀ ਭਰ ਦਿੱਤੀ। ਬਾਬਾ ਜੀ ਨੇ ਆਖਿਆ, ਕੀ ਮਿਲ ਗਿਆ ਈ? ਉਹਨੇ ਆਖਿਆ, ਮੈਨੂੰ ਆਪਣੇ ਮੁਰਸ਼ਿਦ ਨਾਲ ਜੋੜ ਦਿੱਤਾ। ਮੈਂ ਮੁਰਸ਼ਿਦ ਨਾਲੋਂ ਟੁੱਟਣ ਲੱਗਾ ਸਾਂ, ਟੁੱਟ ਚੱਲਿਆ ਸਾਂ, ਟੁੱਟ ਹੀ ਗਿਆ ਸਾਂ। ਸਾਲਾਂ ਸਾਲ ਹੋ ਗਏ ਮੈਂ ਮੁਰਸ਼ਿਦ ਦੇ ਮੱਥੇ ਨਹੀਂ ਲੱਗਾ। ਮੇਰੇ ਮਨ ਵਿੱਚ ਇਹੀ ਵੀ ਮੇਰਾ ਮੁਰਸ਼ਿਦ ਅਧੂਰਾ ਹੈ, ਕਾਮਲ ਨਹੀਂ, ਇਸਨੇ ਮੈਨੂੰ ਕਿਆ ਦੇਣਾ ਹੈ। ਤਾਂ ਮੈਂ ਆਪਣੇ ਮੁਰਸ਼ਿਦ ਤੋਂ ਬੇਮੁਖ ਹੋ ਗਿਆ। ਤੁਸੀਂ ਬੜੀ ਕਿਰਪਾ ਕੀਤੀ, ਮੁੜ ਮੈਨੂੰ ਆਪਣੇ ਮੁਰਸ਼ਿਦ ਨਾਲ ਜੋੜਿਆ। ਬਾਬਾ ਜੀ ਨੇ ਆਖਿਆ, ਮਾਰਗ ਹੀ ਇਹ। ਗੁਰੂ ਨਾਨਕ ਸੱਚੇ ਪਾਤਸ਼ਾਹ ਜਿੱਥੇ ਵੀ ਗਏ, ਜਿੱਥੋਂ ਕੋਈ ਟੁੱਟਾ ਹੋਇਆ ਸੀ ਉੱਥੇ ਜੋੜ ਦਿੱਤਾ। ਤੋ ਅਸੀਂ ਜੁੜਨਾ, ਜੁੜ ਉਹੀ ਹੋ ਸਕਦਾ ਹੈ ਜੋ ਆਪਣੇ ਮੁਰਸ਼ਿਦ ਨਾਲ ਜੁੜਿਆ ਹੈ। ਰਸਤਾ ਦੱਸਣ ਵਾਲੇ ਨੂੰ ਨਾਲ ਲੈ ਕੇ ਤੁਰੇ। ਇਹ ਜ਼ਾਮਨ ਜੋ ਹੈ ਵਿੱਚ, ਤਾਂ ਜਿਸ ਵੇਲੇ ਪੰਜਵੇਂ ਪਾਤਸ਼ਾਹ ਨੇ ਸੋਝੀ ਪਾਈ ਭੱਟਾਂ ਨੂੰ, ਤਾਂ ਭੱਟਾਂ ਨੇ ਆਖਿਆ, ਮਾਰਗ ਤੁਸੀਂ ਦੱਸਿਆ ਹੈ, ਜ਼ਾਮਨ ਤੁਸੀਂ ਹੋ, ਗਰੀਬ ਨਵਾਜ਼ ਤੁਹਾਨੂੰ ਉਹਨਾਂ ਨਾਲ ਲੈ ਕੇ ਤੁਰਾਂਗੇ। ਤੋ ਕਿਤਨੇ ਯੁੱਗ ਫਿਰ ਇਹ ਵੇਦ ਤੇ ਬ੍ਰਹਮਾ ਸ੍ਰਿਸ਼ਟੀ ਤੇ ਫਿਰੇ, ਲੱਭਣ ਵਾਸਤੇ ਵੀ ਕੋਈ ਨਿਮਰਤਾ ਦੇ ਸਕਦਾ ਹੋਵੇ ਤਾਂ ਉਸ ਤੋਂ ਨਿਮਰਤਾ ਲਈਏ, ਕਿਉਂਕਿ ਬਿਨਾਂ ਨਿਮਰਤਾ ਦੇ ਟਿਕਟ ਤੋਂ ਉਸ ਥਾਂ ਤੇ ਮੁੜ ਜਾ ਨਹੀਂ ਸਕਦੇ। ਤੋ ਇਸੇ ਤਰ੍ਹਾਂ ਫਿਰਦੇ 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 ਇਧਰ ਸਮਾਂ ਬਣ ਗਿਆ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨਿਮਰਤਾ ਦੇ ਪੁੰਜ ਹਰਮੰਦਰ ਸਾਹਿਬ ਵਿੱਚ ਬੈਠੇ ਹਨ। ਡਿੱਠੇ ਸਭੇ ਥਾਂ ਨਹੀਂ ਤੁਧ ਜਿਹਾ, ਡਿੱਠੇ ਸਭੇ ਥਾਂ ਨਹੀਂ ਤੁਧ ਜਿਹਾ, ਡਿੱਠੇ ਸਭੇ ਥਾਂ ਨਹੀਂ ਤੁਧ ਜਿਹਾ, ਡਿੱਠੇ ਸਭੇ ਥਾਂ ਡਿੱਠੇ ਸਭੇ ਥਾਂ ਨਹੀਂ ਤੁਧ ਜਿਹਾ, ਡਿੱਠੇ ਸਭੇ ਥਾਂ ਨਹੀਂ ਤੁਧ ਜਿਹਾ, ਡਿੱਠੇ ਡਿੱਠੇ ਸਭੇ ਥਾਂ ਨਹੀਂ ਤੁਧ ਜਿਹਾ, ਡਿੱਠੇ ਸਭੇ ਥਾਂ।